ਉਹ ਸਾਰੇ ਕਹਿੰਦੇ ਚਮਕੀਲਾ ਬਿੱਲੋ ਲੁੱਚਿਆਂ ਦਾ ਪੀਰ, ਉਹ ਲੁੱਚਿਆਂ ਦਾ ਪੀਰ, ਤੇਰੇ ਚਾਰ ਦੂ ਕਸੀਰ, ਸਾਰਾ ਜੱਗ ਸੜੇ ਬੱਲੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਪਿੰਡ ਸੀਗੀ ਬਾਜੀ ਤੇ ਪੂਰਾ ਖੜਕਾ ਦੜਕਾ ਹੋ ਰਿਹਾ, ਕਬੂਤਰ ਉੱਡ ਰਹੇ ਨੇ, ਮੁੰਡੇ ਕੋਠਿਆਂ ਤੇ ਕਹਿੰਦੇ ਚੜੇ ਹੋਏ ਨੇ, ਚੱਲ ਰਹੀਆਂ ਨੇ ਬਾਜੀਆਂ। I think so ਸਾਂਝੀ ਹੋ ਗਈ ਇਹ। ਬਾਕੀ ਟੀਟੂ ਉਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ। ਬਿੱਟੂ ਤੇ ਟੀਟੂ ਹੁਣੀ ਚੱਲੇ ਨੇ ਹੁਣ ਥੱਲੇ।
ਚਾਰ ਪਤਾ ਕੀ ਚੱਕਰ ਆ?
ਹਾਂ ਵੀ ਬਿੱਟੂ, ਹੈਂ ਆ ਗਿਆ, ਆ ਗਿਆ ਬਾਈ, ਆ ਗਿਆ।
ਠੀਕ ਆ, ਆ ਜਾ ਉਤਰੇ ਥੱਲੇ।
ਕੈਂਗ ਚੱਲਿਆ। ਨਾ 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 ਨਾ। ਆ ਬੈਠੇ ਐ ਟੀਟੂ ਕੈਂਗ ਮੂੰਹ ਮੱਲ ਲਪੇਟੀ ਫਿਰਦਾ ਕਹਿੰਦੇ ਐ। ਬਿੱਟੂ ਬਿੱਟੂ ਕਹਿੰਦਾ ਵੀ ਮੈਂ ਵਿੱਕੀ ਤੋਂ ਕਰਾਉਣੀ ਆ ਦਾੜੀ ਦੂੜੀ ਸੈੱਟ। ਬਾਜੀ ਮੁੱਕ ਗਈ, ਮੁੰਡੇ ਖੜੇ ਨੇ, ਟੀਟੂ ਵੀ ਆ ਫਿਰਦਾ। ਬਿੱਟੂ ਹੈ ਦਾੜੀ ਕਟਾਉਣ ਚੱਲਿਆ ਮੁੰਡਾ।
ਭੈੜੇ ਹੋਏ ਪਏ ਨੇ ਵਿੱਕੀ।
ਐ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਵਿੱਕੀ ਦਾ ਐ।
ਹਾਂ, ਮੈਂ ਕਿਹਾ ਯਾਰ ਬਾਈ, ਮੈਂ ਉਹਨੂੰ ਕਹਿਤਾ, ਮੈਂ ਬਾਈ ਤੁਸੀਂ ਸਿੱਧਾ ਨਾ ਵੜੋ ਕਦੇ ਘਰੇ, ਅਸੀਂ ਤਾਂ ਕਿਹੜਾ ਗੱਡੀ ਵਾਲਾ।
ਲਓ ਜੀ, ਬਾਕੀਆਂ ਦਾ ਤਾਂ ਪਤਾ ਨਹੀਂ, ਆਪਾਂ ਨੂੰ ਮਿਲ ਗਿਆ ਬਿੱਟੂ। ਬਿੱਟੂ ਦੱਸ ਬਈ ਅੱਜ ਬਾਜੀ ਬੂਜੀ ਦਾ ਕੀ ਸੀਨ ਰਿਹਾ, ਕਿਵੇਂ ਰਹੀ ਬਾਜੀ?
ਬਾਜੀ ਤਾਂ ਭਾਈ ਵਧੀਆ ਹੋ ਗਈ, ਬਾਜੀ ਤਾਂ ਸਿਰਾ ਹੋ ਗਈ, ਚਾਰ ਚ ਸਾਂਝੀ ਰਹਿ ਗਈ।
ਵਧੀਆ ਹੋ ਗਈ? ਕਿੰਨੇ ਸਾਂਝੀ ਹੋ ਗਈ ਬਾਈ? ਲੈ ਵੀ ਲੈ, ਚਾਰ ਸੌ ਸਾਂਝੀ ਹੋ ਗਈ ਕਹਿੰਦੇ ਵੀ।
ਹੂੰ।
ਬਾਕੀ ਟੀਟੂ ਉਹਨਾਂ ਨਾਲ ਅੱਜ ਕਿੰਨੇ ਦਾ ਤੇਲ ਫੂਕਤਾ?
ਮੈਂ ਫੂਕਤਾ ਹੋਊਗਾ ਤੇਲ ਮੇਰੇ ਹਿਸਾਬ ਨਾਲ ਡੂਢ ਕੁ ਸੌ ਦਾ ਤਾਂ ਫੂਕ ਹੀ ਦਿੱਤਾ ਮੈਂ ਸਵੇਰ ਦੇ ਨੇ।
ਡੂਢ ਸੌ ਦਾ ਤੇਲ ਫੂਕਤਾ।
ਡੂਢ ਸੌ ਦਾ ਤੇਲ ਫੂਕਤਾ ਤੇ ਵਿੱਚ ਹੀ ਛਬੀਲ ਵੀ ਪੀਤੀ ਆ ਨਾ, ਲਹਿਲ ਚੱਲਦੀ ਛਬੀਲ, ਤੇ ਬਾਕੀ ਹੋਰ ਮਾੜਾ ਮੋਟਾ ਖਰਚੇ ਲਾ ਲਾ ਤੂੰ ਜਿਹੜੇ ਹੁੰਦੇ ਨੇ, ਚੱਲ ਐਂ ਜਾਣੀ ਲਾ ਲਾ ਡੂਢ ਕੁ ਸੌ ਮੰਨ ਕੇ ਚੱਲ, ਚੱਲ ਛੱਡ ਬਾਕੀ ਟੀਟੂ ਤੋਂ ਆਪਾਂ ਵੱਧ ਲੈਣੇ ਨਹੀਂ ਹੈਗੇ, ਕਿਉਂ ਆਇਆ ਡੂਢ ਕੁ ਸੌ ਨਾਲ ਸਾਰ ਲੈਂਦੇ, ਕਿਹੜਾ ਵਿਚਾਰਾ ਕੰਮ ਕਰਦਾ ਵਾ ਕੋਈ।
ਹਾਂ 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 ਚੱਲ ਬਾਕੀ ਬਾਕੀ ਐ ਬਾਜੀ ਆਪਣੇ ਪਿੰਡ ਵਧੀਆ ਰਹੀ ਤੇ ਹੋ ਗਈ ਬਾਕੀਆਂ ਦੀ ਸਾਂਝੀ, ਤੇ ਜਿੱਦਾਂ ਨਾਲ ਸਾਂਝੀ ਹੋਈ ਆ ਉਹਨਾਂ ਨੂੰ ਵੀ ਦਿਖਾਉਂਦੇ ਆ ਤੁਹਾਨੂੰ ਜੀ।
ਹੋਰ ਵੀਰੇ ਕਿਵੇਂ ਆ?
ਟੀਟੂ ਉਸਤਾਦ ਜੀ ਕੱਪ ਚੱਕੀ ਆਉਂਦੇ ਨੇ ਐ। ਲੈ ਵੀ ਟੀਟੂ ਬਾਜੀ ਆ ਹੈਗਾ ਪਹਿਲਾ ਨਾਮ ਦਾ ਕੱਪ ਤੇ ਆਹ ਦੂਜੇ ਦਾ ਕਿਹੜਾ ਬਿੱਟੂ ਦੇ ਹੱਥ 'ਚ ਆ।
ਆਹ ਦੂਜੇ
ਫੋਟੋ ਖਿੱਚੇ ਵੀਰੇ।
ਖਿੱਚ ਦੇ
ਲਓ ਜੀ,
ਨੈਟ ਬਣਾ ਗਈ ਸੀ।
ਕੋਈ ਚੱਕਰ ਨਹੀਂ ਮੁੰਡਿਆ, ਤੇਰਾ YouTube ਤੇ ਆਊਗਾ, ਕੋਈ ਚੱਕਰ ਨਹੀਂ।
ਮਗਰ ਨੂੰ ਜਾ ਉੱਧਰ ਦੁਕਾਨ ਤੇ।
ਹੋ ਜਾ ਮਗਰ ਨੂੰ, ਹੋਰ ਹੋ ਜਾ। ਟੀਟੂ ਉਸਤਾਦ ਜੀ ਫੋਟੋ ਖਿੱਚਦੇ ਹੋਏ ਲੈ।
ਲਓ ਜੀ ਲਓ।
ਢਾਂਗੀ ਤੇ ਨਹੀਂ ਲਾਉਣਾ।
ਕੀ ਨਾਮ ਆ ਬਾਈ ਤੇਰਾ?
ਸੂਰਜ ਕੁਮਾਰ ਜਾਦਵ, ਸੂਰਜ।
ਹੈ? ਹਰਜਿੰਦਰ, ਹਰਜਿੰਦਰ ਆ ਮੁੰਡੇ ਦਾ ਨਾਮ ਕਹਿੰਦੇ।
ਹੁਣ ਖਿੱਚੂ ਫੋਟੋ, ਰੁਕ ਜਾ।
ਆ ਹੈਗਾ ਪਹਿਲਾ ਨਾਮ ਦਾ ਕੱਪ ਤੇ ਆਹ ਦੂਜੇ ਦਾ ਕਿਹੜਾ ਬਿੱਟੂ ਦੇ ਹੱਥ 'ਚ ਆ। ਲਓ ਜੀ।
ਖਿੱਚ ਯਾਰ ਇਹਦੀ ਮੁੰਡੇ ਦੀ।
ਨੈਟ ਬਣਾ ਗਈ ਸੀ।
ਕੋਈ ਚੱਕਰ ਨਹੀਂ ਮੁੰਡਿਆ, ਤੇਰਾ YouTube ਤੇ ਆਊਗਾ ਕਾ- ਕੋਈ ਚੱਕਰ ਨਹੀਂ।
ਹੋ ਜਾ ਉਧਰ ਦੁਕਾਨ।
ਹੋ ਜਾ ਮਗਰ ਨੂੰ, ਹੋਰ ਹੋ ਜਾ। ਟੀਟੂ ਉਸਤਾਦ ਜੀ ਫੋਟੋ ਖਿੱਚਦੇ ਹੋਏ ਲੈ। ਲਓ ਜੀ ਲਓ।
ਢਾਂਗੀ ਤੇ ਨਹੀਂ ਲਾਉਣਾ।
ਕੀ ਨਾਮ ਆ ਬਾਈ ਤੇਰਾ?
ਸੂਰਜ ਕੁਮਾਰ ਜਾਦਵ, ਸੂਰਜ।
ਹੈ? ਹਰਜਿੰਦਰ, ਹਰਜਿੰਦਰ ਆ ਮੁੰਡੇ ਦਾ ਨਾਮ ਕਹਿੰਦੇ।
ਜਾ ਹੁਣ ਖਿੱਚੂ ਫੋਟੋ, ਰੁਕ ਜਾ। ਵੀਡੀਓ ਚ ਲੈ।
ਇਹਨੇ ਗੋਲੂ ਡਾਕਟਰ ਦੇਖਿਓ ਇੱਧਰ।
ਉਸਤਾਦ ਦਾ ਮਾੜਾ ਮੂੰਹ ਦਿਖਾ।
ਉਸਤਾਦ ਜੀ, ਇਹਨਾਂ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਬਾਜੀ ਚੱਜ ਦੀ ਚ।
ਕਲੱਬ ਦੇ ਮੈਂ ਮੈਂ ਮੇਨ ਮੇਨ ਤਾਂ ਇਹ ਨੇ ਕਲੱਬ ਚ।
ਮੇਨ ਰੀੜ ਦੀ ਹੱਡੀ।
ਕਲੱਬ ਦੀ ਰੀੜ ਦੀ ਹੱਡੀ ਨੇ ਇਹ। ਹੱਸਦਾ ਕਾਹਦੇ?
ਮੈਂ ਕੂਲੇ ਪਲਾ ਲਾ ਨੂੰ ਡਾਕਟਰ ਫੋਟੋ ਜੀ ਕਰਾਉਣੀ।
ਲੈ ਵੀ ਟੀਟੂ ਆਪਣਾ ਫੇਸ ਰਿਵੀਲ ਕਰਨ ਲੱਗਿਆ। ਲੈ ਭਾਈ ਚੱਕ ਭਾਈ, ਕਹਿੰਦੇ ਕਰਤਾ ਟੀਟੂ ਨੇ ਫੇਸ ਰਿਵੀਲ। ਆ ਜਾ ਵੀ ਮੁੰਡਿਆ, ਆ ਜਾ ਬਿੱਟੂ।
ਬਿੱਟੂ ਆ ਜਾ।
ਲੈ ਐ, ਆ ਜਾਓ ਆ ਜਾਓ।
ਇਹਨੂੰ ਵੀ ਲੈ ਸੂਰਜ ਕੁਮਾਰ।
ਆ ਜਾ ਆ ਜਾ ਬਾਈ, ਪਿੱਛੇ ਆ ਜਾ।
ਤੂੰ ਐ ਨਾ ਯਾਰ।
ਐ ਐ ਨਾ ਕਰ ਬਾਈ, ਲੈ।
ਟਰਾਫੀ ਫੜ ਇਹਨੂੰ ਇਹਦੀ ਵੀਡੀਓ ਬਣਾ ਟਰਾਫੀ।
ਲੈ।
ਆ ਕੱਪ ਬਣਾ ਯਾਰ, ਇਹਨੂੰ ਕੱਪ ਵੜ ਤੂੰ ਇੱਕ ਵੀਡੀਓ।
ਲੈ ਵੀ।
ਘਰੋਂ ਹੈ ਨਹੀਂ
ਬਾਜੀ ਹੋ ਗਈ ਸਾਂਝੀ, ਮੁੰਡੇ ਲਾਉਣ ਲੱਗੇ ਨੇ ਕਬੂਤਰ ਆਪਦੇ ਆਪਦੇ ਮੋਤੀ। ਲਓ ਜੀ।
ਤੇ ਤੇਰੀ
ਇਹਨਾਂ ਦੇ ਵਿੱਚ ਬਾਜੀ ਹੋਈ ਆ ਸਾਂਝੀ। ਤੁਹਾਡੇ ਥੋ- ਥੋ- ਤੁਹਾਡਾ ਕਬੂਤਰ ਵੀ ਵਿੱਚ ਹੀ ਹੈ ਜੀ?
ਹਾਂ ਬੱਚਾ ਜੀ।
ਠੀਕ ਆ ਜੀ, ਠੀਕ। ਕਿਹੜਾ ਪਿੰਡ ਹੈ ਜੀ?
ਦੂਜੇ ਦੀ ਧੌਲ ਖੁਰਦ।
ਤੌਲ ਖੁਰਦ।
ਦੂਜੇ ਦੀ ਦੂਜੇ ਦੀ ਦੂਜੇ ਤੇਰੇ ਦੂਜੇ।
ਆਈ ਸਾਡਾ ਕਾਤੀ ਗੈਂਗ। ਕਿਵੇਂ ਆ ਕਾਤੀ?
ਠੀਕ ਹੈ ਜੀ, ਵਧੀਆ।
ਗੋਪੀ ਧੌਲ ਖੁਰਦ, ਸ- ਹਾਂ, ਪਿੰਡ ਕੁਲੀ ਤੋਂ ਜੇਤੂ ਨੇ ਇਹ, ਤੇ ਸਪੋਰਟ ਕਰਿਆ ਕਰੋ ਵੀਰ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ।
ਜੀ। ਕਹਿੰਦੇ ਮੁੰਡੇ ਲੱਗੇ ਨੇ ਨਾਮ ਵੰਡਣ, ਸਾਰੇ ਕਮੇਟੀ ਮੈਂਬਰ ਨਾਲ। ਡਾਕਟਰ ਸਾਹਿਬ ਜੀਤੀ ਗੈਂਗ। ਲਓ ਜੀ, ਹੋ ਗਈ ਫੋਟੋ। ਹਾਂਜੀ, ਬੁਲਾਓ ਅਗਲਿਆਂ ਨੂੰ। ਅਗਲੇ ਆਓ ਵੀਰੇ, ਅਗਲੇ ਆਜੋ, ਆਜੋ ਵੀਰੇ। ਲਓ ਜੀ, ਕੱਪ ਵੀਰੇ ਥੋੜਾ ਇੱਧਰ ਨੂੰ ਕਰ ਲਓ। ਲਓ ਜੀ, ਕਹਿੰਦੇ ਪੂਰਾ ਮਾਣ ਤਾਣ ਹੋ ਰਿਹਾ ਮੁੰਡਿਆਂ ਦਾ ਜਿਹੜੇ ਬਾਜੀ ਇੱਥੇ ਨੇ। ਲਓ ਜੀ, ਠੀਕ ਆ ਜੀ। ਲਓ ਜੀ, ਲਓ ਜੀ, ਕਹਿੰਦੇ ਕਾਲਾ ਵੀਰ ਫੋਟੋ ਕਰਾਉਣ ਲੱਗਿਆ ਸਾਡਾ ਹੈ। ਲਓ ਜੀ ਕਾਲੇ ਵੀਰੇ, ਥੋੜੀ ਜਿਹੀ ਸਮਾਈਲ। ਹੁਣ ਤਾਂ ਪਰ ਕਿੱਥੇ ਨਿਕਲਦੀਆਂ ਨਾ। ਠੀਕ ਆ, ਓਕੇ ਜੀ। ਸੋ ਇਹ ਸੀ ਜੀ ਅੱਜ ਦੀ ਸਾਡੇ ਪਿੰਡ ਦੀ ਬਾਜੀ ਤੇ ਬਹੁਤ ਵਧੀਆ ਰਹੀ ਬਾਜੀ। ਬਾਕੀ ਆਪਾਂ ਡਾਕਟਰ ਨੂੰ ਪੁੱਛਦੇ ਹਾਂ ਕਿਵੇਂ ਸੀ। ਡਾਕਟਰ ਜੀ, ਅੱਜ ਬਾਜੀ ਕਿਵੇਂ ਰਹੀ?
ਬਾਜੀ ਪੂਰਾ ਸਿਰਾ ਹੋਈ। ਆਪਾਂ ਦਸ ਬਾਜੀਆਂ ਕਰਾਈਆਂ ਸੀ ਕਲੱਬ ਦੀਆਂ।
ਹਾਂਜੀ।
ਬਾਰਾਂ ਸੌ ਐਂਟਰੀ ਨੂੰ।
ਹੂੰ ਹੂੰ
ਤੇ ਅੱਜ ਸਾਡੀ ਨੌਵੀਂ ਬਾਜੀ ਸੀ, ਬਿਨਾਂ ਰੌਲੇ ਤੋਂ, ਬਿਨਾਂ ਕਿਸੇ ਨੂੰ ਹਾਕ ਮਾਰੇ ਤੋਂ, ਬਿਨਾਂ ਲੜਾਈ ਤੋਂ ਜੀ।
ਠੀਕ ਹੈ, ਠੀਕ ਹੈ ਜੀ,
ਬਹੁਤ ਸੋਹਣੀਆਂ ਬਾਜੀਆਂ ਹੋਈਆਂ, ਗਾਹਾਂ ਨੂੰ ਵੀ ਇਦਾਂ ਹੀ ਵਧੀਆ ਕਰਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਸੋ ਇਹ ਸੀ ਸਾਡੀ ਅੱਜ ਦੀ ਪਿੰਡ ਦੀ ਬਾਜੀ ਤੇ ਆਪਾਂ ਕਰਨ ਲੱਗੇ ਹਾਂ ਬਲੌਗ the and ਇੱਥੇ ਹੀ। ਸੋ ਐਦਾਂ ਹੀ ਪਿਆਰ ਦਿੰਦੇ ਰਹੋ ਹਨਾ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਵੀਡੀਓ 'ਚ। ਤੇ ਹੁਣ ਥੋੜ੍ਹੇ ਜਿਹੇ ਆਪਾਂ ਜਿਹੜੀਆਂ ਵੀਡੀਓ ਸੀਗੀਆਂ ਬਣਾਈਆਂ ਉਹ ਤੁਹਾਨੂੰ ਦਿਖਾਉਣ ਲੱਗਿਆ ਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਲਓ ਜੀ, ਬਾਜੀ ਦਾ ਮਾਹੌਲ ਖਤਮ ਹੋ ਗਈ ਬਾਜੀ ਤੇ ਟੀਟੂ ਟੀਟੂ ਹੈਂ
ਆ ਜਾ ਚੱਲੀਏ।
ਸਾਨੂੰ ਯਾਰ ਕਬੂਤਰ ਦੋ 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 ਚਾਰ ਚਾਰ
ਲੜਦਾ ਟੀਟੂ ਲੜਦਾ, ਭੈਣ ਚੋ ਕਬੂਤਰ ਲੈ ਕੇ ਜਾਣਾ। ਟੀਟੂ ਆਪਦਾ ਮੂੰਹ ਦੇਖਦਾ, ਕਹਿੰਦਾ ਵੀ ਕਿੰਨਾ ਕੁ ਸੋਹਣਾ ਲੱਗਦਾ।
ਕਾਲੇ ਹੋ ਗਏ ਕਬੂਤਰ।
ਨਾ ਨਾ ਟੀਟੂ, ਵੀਡੀਓ 'ਚ ਬਹੁਤ ਸੋਹਣਾ ਆਉਂਦਾ ਤੂੰ, ਬਹੁਤ ਸੋਹਣਾ। ਤੇਰੇ ਵਰਗਾ ਮੁੰਡਾ ਹੀ ਨਹੀਂ ਭੈਣ ਚੋ। ਆਹ ਦੇ ਗੈਂਗ ਨੇ ਚੱਕ ਲਿਆ, ਕਹਿੰਦੇ ਮੋਟਰਸਾਈਕਲ ਮੁੰਡਾ ਟੈਂ ਟੜੈਂ ਟੜੂ ਟੜੂ।
ਜਾਣਗੇ ਗੈਂਗ।
ਹੈ ਨੋਣੀ ਸਾਡਾ ਪਾਣੀ ਪਿਆਉਂਦਾ ਆ। ਨੋਣੀ ਗੈਂਗ
ਕਾਲੀ ਕਾਲੀ ਬਾਈ, ਕਾਲੀ ਬਾਈ।
ਕਾਲੀ ਬਾਈ ਜੀ।